ਚੱਲ ਕੋਈ ਨਹੀਂ ਮੰਮੀ, ਜਾ ਕੇ ਉਹਨੂੰ ਵੀ ਦੱਸੂਗੀ ਨਾ ਜਿਹੜੀ ਬੜੀ ਇਹਦੀ ਹੇਜੜੀ ਬਣੀ ਆ ਵੀ ਲੈ ਲਾ ਹੁਣ ਪੱਗ ਉਹਦੇ ਕੋਲੋਂ।
ਨਹੀਂ ਕਰਨੀ ਆ ਫੋਨ ਮੈਂ ਵੀ ਉਹਨੂੰ ਜਰਾ ਖਿੱਚਣੀ ਆ ਕੰਨ ਉਹਦੇ ਵੀ, ਤੂੰ ਇਹ- ਇਹਨੂੰ ਜੇ ਫੋਨ ਕੀਤਾ ਤੂੰ ਸਾਨੂੰ ਕਰ ਲੈਂਦੀ।
ਆ ਪਈ ਆ ਚਾਹ, ਮੈਂ ਨੀ ਗੀ ਪੀਣੀ, ਮੈਂ ਜਾਨੀ ਆ, ਦਫਾ ਹੋਵੇ ਜਾ ਕੇ। ਜੇ ਨਹੀਂ ਨਾ ਪੱਗ ਲੈ ਕੇ ਦਿੱਤੀ ਤੇ ਨਾ ਲੈ ਕੇ ਦਵੇ, ਲੈ ਲੂੰਗੀ ਮੈਂ।
ਕੋ
ਰੁਪਿੰਦਰ ਉੱਥੇ ਰਹਿ ਗਈ ਤੇ ਹੁਣ ਭਾਵੇਂ ਮਾਤਾ ਬੋਲੇ। ਚੱਲ ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਵੀ ਭਰਾ ਉਹਦਾ।
ਵੇ ਤੂੰ ਕੱਲਾ ਆ ਗਿਆ ਤੇ ਰੁਪਿੰਦਰ ਕਿੱਥੇ ਆ?
ਉਹ ਰੁਪਿੰਦਰ ਨੇ ਕਿੱਥੇ ਆਉਣਾ ਵਾ?
ਹਾਂ।
ਉਹ ਭਰਾ ਨਹੀਂ ਉਹਦਾ ਆਇਆ ਤੇ ਉਹਨੂੰ ਗਏ ਸੀ ਮਿਲਣ ਤੇ ਉਹ ਉਹਨੇ ਜ਼ੋਰ ਪਾਇਆ ਤੇ ਉਹ ਆਂਦਾ ਵੀ ਮੈਂ ਪਰਸੋਂ ਨੂੰ ਆਉਣਾ ਵਾ ਤੇ ਫਿਰ ਪਰਸੋਂ ਨੂੰ ਛੱਡ ਜਾਊਂਗਾ, ਤੇ ਮੈਂ ਉਹਨੂੰ ਕੀ ਕਹਿਣਾ ਸੀ?
ਹਾਂ। ਪਰਸੋਂ ਛੱਡ ਤੇ ਘਰ ਕੰਮ ਕਿਹਨੇ ਕਰਨਾ ਵਾ? ਇੱਥੇ ਮੇਰੇ ਕੋਲ ਹੁੰਦਾ ਵਾ ਇੰਨਾ?
ਤੇ ਚੱਲ ਕੋਈ ਗੱਲ ਨਹੀਂ, ਕੰਮ ਨੂੰ ਕੀ ਆ, ਮੈਂ ਕਰਾ ਦੂੰਗਾ ਤੇਰੇ ਨਾਲ।
ਤੇ ਉਧਰੋਂ ਕੁੜੀ ਵੀ ਆਉਣ ਲੱਗੀ ਆ।
ਉਹਨੂੰ ਹੁਣ ਕੀ ਕੰਮ ਪੈ ਗਿਆ ਵਾ?
ਕੰਮ ਪੈ ਗਿਆ, ਮੁੰਡਾ ਪੱਗ ਮੰਗਣ ਡਿਆ ਈ। ਤੇ ਜੇ ਘਰ ਹੁਣ ਆਹੋ, ਤੇ ਜੇ ਘਰ ਹੁੰਦੀ ਤੇ ਨਾਲ ਲੈ ਕੇ ਜਾ ਕੇ ਤੇ ਮੈਂ ਲੈ ਆਉਂਦੀ ਜਾ ਕੇ।
ਮੁੰਡਾ ਪੱਗ ਮੰਗਣ ਡਿਆ? ਤੇ ਕੋਈ ਗੱਲ ਨਹੀਂ, ਜੇ ਆਉਣ ਲੱਗੀ ਆ ਤੇ ਘਰ ਥੋੜੀਆਂ ਪੱਗਾਂ ਵਾ।
ਇੱਕ ਪੱਗ ਨਾਲ ਨੀ ਨਾ ਸਰਨਾ।
ਸਾਰੇ ਟੱਬਰ ਨੂੰ ਬੰਨਣੀਆਂ ਵਾ।
ਕੱਪੜੇ ਨੀ ਬਣਾਉਣੇ ਨਾਲ ਉਹਨਾਂ ਦੇ?
ਲੈ ਦੱਸ।
ਕੱਲੀ ਪੱਗ ਦੇਣੀ ਆ ਉਹਨਾਂ ਨੂੰ?
ਤੇ ਜਾਂ ਗੇਤਾ ਫੋਨ ਫਾਨ ਕਰ ਦਿੰਦੀ, ਅਸੀਂ ਨਾ ਜਾਂਦੇ।
ਤੁਹਾਡਾ ਵੀ ਨੀ ਪਤਾ ਲੱਗਦਾ ਕੋਈ, ਕੀ ਕਰਦੇ ਫਿਰਦੇ ਹੋ ਤੁਸੀਂ।
ਪੱਗ ਲੈਣ ਆਉਣ ਲੱਗਾ ਮਾਤਾ, ਘਰੋਂ ਦੇ ਦੇ ਪੱਗ, ਐਵੇਂ ਨਾ ਬਹੁਤਾ ਖਰਚਾ ਕਰ।
ਵੇ ਕੱਲੀ ਪੱਗ ਕਿੱਦਾਂ ਦੇ ਦਾਂ ਉਹਨੂੰ ਮੈਂ?
ਤੇ ਕੋਈ ਗੱਲ ਨਹੀਂ, ਬਾਕੀ ਸਾਰੇ ਟੱਬਰਾਂ ਨੂੰ ਜਦੋਂ ਜਾਵਾਂਗੇ ਉੱਥੇ ਤੋਂ ਦੇ ਆਵਾਂਗੇ ਉਹਨੂੰ।
ਅੱਛਾ, ਉਹ ਮਗਰੋਂ ਦੇਣ ਜਾਣਾ ਵਾ, ਪੱਗ ਪਹਿਲਾਂ ਦੇ ਦਾਂ ਉਹਨੂੰ।
ਓਏ ਆਹੋ, ਤੇ ਜੇ ਮੁੰਡਾ ਜਿੱਦ ਕਰਨ ਡਿਆ ਵਾ ਤੇ ਕੋਈ ਗੱਲ ਨਹੀਂ, ਉਹਨੂੰ ਪੱਗ ਦੇ ਦਿੰਦੇ ਲਿਆ ਕੇ।
ਇਹ ਨਾਲ ਹੀ ਹੁੰਦਾ ਬਾਊ, ਸਭ ਕੁਝ ਹੁੰਦਾ ਵਾ ਨਾਲ, ਕ- ਕੱਪੜੇ ਬਣਾ ਕੇ ਦੇਣੇ ਪੈਣੇ ਆ ਸਾਰਿਆਂ ਨੂੰ। ਨਹੀਂ ਨਾ ਉਹਨੇ ਪੁੱਛੀ ਨਾ ਗਿੱਛਿਆ ਮੈਨੂੰ ਵੀ ਮੈਂ ਚੱਲੀ ਆ ਜਾਂ ਜਾਣਾ, ਮੈਂ ਰਹਿਣਾ ਵਾ ਜਾਂ ਕਿੱਦਾਂ ਵਾ, ਤੇ ਦੱਸ ਜਾਂਦੀ ਮੈਨੂੰ।
ਉਹ ਰਹਿਣ ਦਾ ਤੇ ਮਾਤਾ ਪਤਾ ਹੀ ਨਹੀਂ ਸੀ, ਹੁਣ ਉਹਨੇ ਜਿੱਦ ਕਰਨ ਡਿਆ ਸੀ ਭਰਾ ਉਹਦਾ ਤੇ ਮੈਂ ਕਿਹਾ ਹੁਣ ਮੈਂ ਉਹਨੂੰ ਕੀ ਕਵਾਂ।
ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਤੇ ਫਿਰ ਹੁਣ ਉਹ ਕੁੜੀ ਆਊ ਤੇ ਫਿਰ ਮੈਂ ਉਹਨੂੰ ਕੀ ਆਖਾਂ ਹੁਣ?
ਤੇ ਕੋਈ ਗੱਲ ਨਹੀਂ, ਕੁੜੀ ਰੋਜ਼ ਤੁਰੀ ਰਹਿੰਦੀ ਆ ਤੇ ਜੇ ਉਹ ਚਲ ਗਈ ਆ ਤੇ ਕਿਹੜੀ ਆਖਰ ਆ ਗਈ ਆ? ਉਹ ਤੇ ਤੀਜੇ ਦਿਨ ਆਉਂਦੀ ਆ।
ਬੜੀ ਰੋਜ਼ ਤੁਰੀ ਆ ਤੁਹਾਡੇ ਕੋਲ, ਉਹਦੀ ਆਉਂਦਾ ਤੇ ਤੁਹਾਨੂੰ ਬੜੀ ਖਿਆਈ ਰਹਿੰਦੀ ਤੈਨੂੰ ਵੀ ਬਹੁਤ ਖਿਆਈ ਰਹਿੰਦੀ ਤੁਹਾਨੂੰ ਕੁੜੀ ਦੇ ਆਉਣ ਦੀ ਤੇ ਤੁਹਾਨੂੰ।
ਆ ਤੇ ਅਜੇ ਹਫ਼ਤਾ ਤੇ ਹੋਇਆ ਨਹੀਂ ਇੱਥੋਂ ਗਈ ਨੂੰ। ਆ ਵੀ ਹਫ਼ਤਾ ਤੇ ਹੋਇਆ ਨਹੀਂ ਅਜੇ ਗਈ ਨੂੰ ਤੇ ਹੁਣ ਫੇਰ ਆ ਗਈ ਆ।
ਤੇ ਉਹਨੂੰ ਬਣਾ ਕੇ ਦੇਣੇ ਨੀ ਫਿਰ ਹੁਣ?
ਤੇ ਕੋਈ ਗੱਲ ਨਹੀਂ, ਮੈਂ ਕਦੋਂ ਕਹਿਣਾ ਨਹੀਂ ਬਣਾ ਕੇ ਦੇਣੇ, ਤੇ ਪੱਗ ਹੀ ਚਾਹੀਦੀ ਆ ਨਾ, ਪੱਗ ਦੇ ਦਿੰਦੇ ਆਪਾਂ।
ਪੱਗ ਨੀ ਗਾ ਚਾਹੀਦੀ, ਨਾਲ ਕੱਪੜੇ ਸਾਰੇ ਟੱਬਰ ਦੇ ਚਾਹੀਦੇ ਆ।
ਸਾਰੇ ਟੱਬਰ ਦੇ ਹੁਣ ਮੈਂ ਕਿੱਥੋਂ ਬਣਾ ਕੇ ਦੇ ਦਾਂ?
ਵੀ ਲੋਕੀ ਦੇ ਜੇ ਇੰਨੀਆਂ ਪੱਗ ਦੀ ਗੱਲ ਕਰਨਾ, ਲੋਕੀ ਟੁੰਬਾਂ ਪਾਉਂਦੇ ਆ ਨਾਲ, ਨਾਲੇ ਟੱਬਰ ਦੇ ਕੱਪੜੇ ਬਣਾ ਕੇ ਖੜਦੇ ਆ।
ਉਹ ਟੂੰਬਾਂ ਵੀ ਮਾਤਾ ਖੜਦੇ ਉਹ ਆ ਜਿਨ੍ਹਾਂ ਦੀ ਸਹਿਮਤੀ ਆ, ਠੀਕ ਆ ਨਾ? ਤੀਜੇ ਕੁ ਦਿਨ ਤੇ ਲੜ ਕੇ ਆ ਜਾਂਦੀ ਆ।
ਵੀ ਲੜ ਕੇ ਕਿੱਥੋਂ ਵਿਚਾਰੀ ਆਉਂਦੀ, ਜੇ ਜੇ ਆ ਹੀ ਜਾਂਦੀ ਹੈ ਦਿਹਾੜੀ, ਤੁਹਾਨੂੰ ਕਿ- ਕਿੱਧਰ ਦੀ ਆਖਰ ਆ ਜਾਂਦੀ ਆ ਉਹ।
ਆ ਵੀ ਤੂੰ ਨਾ ਉਹਦਾ ਖਹਿੜਾ ਛੱਡੀ, ਤੂੰ ਉਹਦੇ ਵੱਲ ਦੀ ਗੱਲ ਕਰੀ।
ਹਾਂ। ਤੇ ਮੈਂ ਉਹਨੂੰ ਕਿੱਥੇ ਕੱਢ ਦਵਾਂ ਫਿਰ, ਜੇ ਉਹਨੂੰ ਨਾ ਜਾਵਾਂ ਫਿਰ ਉਹਦੇ ਕੋਲ?
ਨਹੀਂ, ਜਦੋਂ ਉਹਨੇ ਹਿੱਸਾ ਆਪਣਾ ਲੈ ਗਈ ਆ ਤੇ ਹਿੱਸੇ ਚੋਂ ਪੈਸੇ ਲੈ ਆਵੇ ਤੇ ਜੋ ਬਣਾਉਣਾ ਬਣਾ ਲੇ।
ਕਿਉਂ ਲੈ ਆਵੇ ਹਿੱਸੇ ਤੋਂ ਪੈਸੇ ਉਹ?
ਲੈ।
ਜਦੋਂ ਸਭ ਕੁਝ ਖੜੀ ਜਾਂਦੀ ਇੱਥੋਂ ਤੇ ਫਿਰ ਅਸੀਂ ਕਿੱਥੋਂ ਬਣਾ ਬਣਾ ਦਈਏ?
ਜੇ ਤੁਸੀਂ ਇਸ ਗੱਲ ਤੇ ਆਏ ਹੋ ਨਾ, ਮੈਂ ਤੇਰੀ ਤੇਰੇ ਕੋਲ ਹੈਗੇ ਨਾ, ਮੈਂ ਉਹ ਵੀ ਸਾਰੀ ਦੇ ਦੇ- ਦੇ ਦੇਣੀ ਆ ਬਗਾਨਿਆਂ ਨੂੰ। ਫਿਰ ਮੈਂ ਵੇਖਾਂਗੇ ਭਲਾ ਫਿਰ।
ਜਿਨ੍ਹਾਂ ਨੂੰ ਦਿੱਤੀ ਆ ਉਹਨਾਂ ਨੂੰ ਕਿਹਾ ਕੱਪੜੇ ਬਣਾ ਕੇ ਦੇ ਦਿਓ ਜਿਹੜੀ ਆਪਣੇ ਹਿੱਸੇ ਦਿੱਤੀ ਆ ਤੁਸੀਂ।
ਨਹੀਂ ਕਿਉਂ ਦਈਏ ਦੇਣ ਬਣਾ ਕੇ ਉਹ
ਆਹ ਤੇ ਜਦੋਂ ਹਿੱਸੇ ਵੰਡੇ ਗਏ ਤੇ ਫਿਰ ਮੈਂ ਕਾਹਲੀ ਬਣਾ ਕੇ ਦੇਵਾਂ?
ਸਾਨ ਕਰਨਾ ਵਾ।
ਹਾਂ
ਜੇ ਦੂਜੇ ਇਸ ਗੱਲ ਤੇ ਆਏ ਨਾ, ਮੈਂ ਦੂਜੀ ਵੀ ਨਹੀਂ ਰਹਿਣ ਦੇਣੀ। ਮੇਰੇ ਨਾਲ ਹੀ ਆ ਨਾ ਪੈਲੀ ਸਾਰੀ, ਲੱਲੀ ਫਿਰ।
ਚੱਲ ਕੋਈ ਗੱਲ ਨਹੀਂ, ਆਉਂਦੀ ਆ ਤੇ ਫਿਰ ਕਰ ਲੈਂਦੇ ਆ ਗੱਲ ਉਹਨਾਂ ਵੀ।
ਆਹ ਵਜਾਇਓ ਡੰਡੇ ਫਿਰ।
ਆਹ ਵੀ ਕਿਹੜੀ ਪੱਗ ਰਹਿ ਗਈ ਆ ਹੁਣ ਦੇਣ ਵਾਲੀ।
ਕਿੱਡੀ ਇਹਨਾਂ ਨੂੰ ਗਾਸ਼ ਪੈਣ ਡਈ ਜੇ ਪੱਗ ਮੰਗ ਲਈ ਆਣ ਕੇ ਤੇ ਤੂੰ ਪੱਗ ਤੋਂ ਹੀ ਇਹਨਾਂ ਰੋਣਾ ਪਿਆ ਰਹਿੰਦਾ ਵਾ ਇਹਨਾਂ ਨੂੰ। ਲੈ ਮੇਰੀ ਧੀ ਆਈ ਆ।
ਮੰਮੀ ਇੱਥੇ ਡਈ ਆ ਪਾਣੀ ਪਾਉਣ।
ਆਹੋ ਮੈਂ ਡਈ ਹਾਂ ਮੈਂ ਫੁੱਲਾਂ ਨੂੰ ਪਾਣੀ ਪਾਉਣ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ। ਪੱਪੀ ਨੂੰ ਆਂਦਾ ਨਾਲ?
ਉਹ ਨਹੀਂ ਮੰਮੀ, ਉਹਨੂੰ ਨਹੀਂ ਮੈਂ ਲਿਆਂਦਾ, ਉਹਨੂੰ ਮੈਂ ਘਰੇ ਹੀ ਆਰੇ ਲਾ ਆਈ ਸੀ।
ਹੂੰ ਕਿਉਂ?
ਮੈਂ ਕਿਹਾ ਚੱਲ ਤੂੰ ਨਾ,
ਚੱਲ ਲੈ ਆਉਣਾ ਸੀ ਨਾਲ ਘੜੀ ਉਹਨੂੰ ਵਿਚਾਰਾ ਫਿਰ ਤੁਰ ਜਾਂਦਾ।
ਉਹ ਮੰਮੀ ਉਹ ਇੱਥੇ ਦੀਆਂ ਸਾਰੀਆਂ ਹੀ ਉਹਨੂੰ ਜਾ ਕੇ ਦੱਸਦਾ ਵਾ, ਉਹ ਫੇਰ ਮੇਰੇ ਦੁਆਲੇ ਹੁੰਦੀ ਏ। ਤੇ ਮੈਂ ਉਹਨੂੰ ਬਹਾਨਾ ਬਹੂਨਾ ਲਾ ਕੇ ਵੀ ਚੱਲ ਤੂੰ ਗੁੱਡੇ ਗੱਡੇ ਡਾ ਤੇ ਕੋਈ ਨਹੀਂ ਮੈਂ ਆ ਜਾਨੀ ਆ, ਤੇ ਉਹ ਤਾਂ ਕਰਕੇ।
ਹੂੰ ਅੱਛਾ ਚੱਲ ਆ ਜਾ।
ਹੋਰ ਮੰਮੀ ਠੀਕ ਠਾਕ ਆ?
ਹਾਂ ਠੀਕ ਠਾਕ ਵਧੀਆ ਵਾ।
ਅੱਛਾ, ਕੀ ਕਿੱਥੇ ਗਿਆ ਲਵਲੀ?
ਹਾਂ ਲਵਲੀ ਇੱਥੇ ਹੋਣਾ, ਹਵੇਲੀ ਹੁਣੇ ਚੱਲ ਗਿਆ ਹੋਣਾ ਵਾ।
ਅੱਛਾ ਅੱਛਾ।
ਹਾਂ ਤੇ ਕੀ ਪੱਗ ਦੀ ਅਚਾਨਕ ਹੀ ਸ- ਸਲਾਹ ਬਣਾਤੀ ਤੁਸੀਂ?
ਉਹ ਮੰਮੀ ਸਲਾਹ ਕੀ ਬਣਾਉਣੀ ਸੀ ਅਚਾਨਕ, ਗੁਰਪ੍ਰੀਤ ਡਿਆ ਸੀ ਪਰਨਾ ਬੰਨਣ ਤੇ ਉਹ ਦਾਦੀ ਉਹਦੀ ਨੇ ਕਿਤੇ ਵੇਖ ਲਿਆ ਤੇ ਉਹਨੇ ਉਹਨੂੰ ਮਨਾ ਕਰ ਦਿੱਤਾ ਵੀ ਇਹ ਨਾ ਬੰਨ ਪਰਨਾ, ਦਸਤਾਰ ਬੰਨ ਲਾ, ਪਹਿਲੀ ਪੱਗ ਜਿਹੜੀ ਆ ਨਾਨਕਿਆਂ ਦੀ ਹੁੰਦੀ ਆ ਇਹ।
ਹੂੰ ਅੱਛਾ। ਹੂੰ
ਤੇ ਉਹਨੂੰ ਬੰਨਣ ਨਾ ਦਿੱਤਾ ਤੇ ਇੰਨੇ 'ਚ ਹੀ ਉਹ ਵੀ ਨਿਆਣਾ ਭੂਏ ਹੋ ਗਿਆ।
ਅੱਛਾ। ਨਹੀਂ ਤੂੰ ਚੱਲ ਕੋਈ ਚਾਰ ਦਿਨ ਗਏ ਤਾਂ ਸਾਨੂੰ ਦੱਸ ਦਿੰਦੀ, ਚੱਲ ਮੈਂ ਅਸੀਂ ਕ- ਬਣਾ ਬਣੂ ਲਿਆ- ਲਿਆਉਂਦੇ ਸੀ ਸਭ ਕੁਛ।
ਉਹਦੀਆਂ ਹੀ ਆ ਸਾਰੀਆਂ ਕਿ ਮੈਂ ਤੇ ਕਿਹਾ ਸੀ ਉਹਨੂੰ।
ਹੂੰ
ਮੁੜ ਕੇ ਮੇ- ਮੇਰੇ ਵੱਲ ਆ ਗਈ ਇਹ, ਤੂੰ ਨਾ ਜ- ਲਵਲੀ ਨੂੰ ਫੋਨ ਕਰ ਇਹ ਵੀ ਇਹਨੂੰ ਨਾ ਪੱਗ ਦੇ ਜੇ ਇਹ।
ਹੂੰ
ਤੇ ਮੈਂ ਕਿਹਾ ਵੀ ਮੰਮੀ ਮੈਂ ਨੀ ਗਾ ਕਹਿਣਾ, ਮੈਂ ਕਿਹਾ ਉਦੋਂ ਮੈਂ ਪੈਸੇ ਲਿਆਂਦੇ ਸੀ ਤੇ ਉਦੋਂ ਤੇ ਬੜੀ ਛੇਤੀ ਭੁੜਕਦੀ ਸੀ ਵੀ ਤੂੰ ਉੱਥੋਂ ਪੈਸੇ ਲੈਣ ਦੇ ਆ, ਤੂੰ ਸਾਡੀ ਬੇਇੱਜ਼ਤੀ ਕਰਾਈ ਆ। ਤੇ ਮੈਂ ਕਿਹਾ ਹੁਣ ਪੱਗ ਵਾਰੀ ਨਾ ਤੇਰੀ ਬੇਇੱਜ਼ਤੀ ਹੋਊਗੀ।
ਹੁਣ ਪੱਗ ਵਾਰੀ ਨਾ ਹੋਊਗੀ ਬੇਇੱਜ਼ਤੀ ਤੇਰੀ ਆ।
ਮੈਂ ਤਾਂ ਸੁਣਾਈਆਂ ਫਿਰ ਚੰਗੀਆਂ।
ਚੰਗਾ ਕੀਤਾ ਫਿਰ ਉਹ ਵੀ ਏਦਾਂ ਰਹਿੰਦੀ ਹੈ।
ਆਹ ਮੈਂ ਕਿਹਾ ਉਦੋਂ ਉਦੋਂ ਤੇ ਮੈਂ ਕਿਹਾ ਉਹ ਕੁੜੀ ਨੂੰ ਵੀ ਮੈਂ ਕਿਹਾ ਮੂੰਹ ਚੁੱਕ ਕੇ ਤੇ ਤੂੰ ਉਹਨੂੰ ਵੀ ਨਾਲ ਲੈ ਗਈ ਤੇ ਮੇਰੀ ਮੈਂ ਕਿਹਾ ਤੂੰ ਉੱਥੇ ਬੇਇੱਜ਼ਤੀ ਕਰਾਈ। ਤੇ ਮੈਂ ਹੁਣ ਉਹਨੂੰ ਕਹਿ ਆ ਕੇ ਪੱਗ ਦੇ ਕੇ ਜਾਵੇ।
ਨਾ।
ਫਿਰ ਗਾੜੀਆਂ ਕਹਿੰਦੀ ਇਹ ਜੇ ਨਾ ਉਹਦੀ ਪੱਗ ਬਣਦੀ ਹੁੰਦੀ ਨਾ ਉਹਨੇ ਤੇ ਮਿੰਟ ਨਹੀਂ ਸੀ ਲਾਉਣਾ।
ਹੂੰ ਬਿਆਨ ਮੈਂ ਉਸੇ ਬਣਾ ਕੇ ਰੱਖੀ ਸੀ ਉਹਨੇ।
ਆਹ ਮੈਂ ਆਖਿਆ, ਮੈਂ ਕਿਹਾ ਮੈਨੂੰ ਪਤਾ ਜਿੰਨੀ ਕੁ ਉਹਨੇ ਲਿਆਉਣੀ ਸੀ, ਜਿੰਨੇ ਕੁ ਉਦੋਂ ਉਹਨੂੰ ਦੇ ਗਈ ਸੀਗੀ, ਉਹਨੂੰ ਜਨਮ ਦਿਨ ਤੇ ਉਹਨੂੰ ਪੈਸੇ ਦੇ ਗਈ, ਸੌ ਰੁਪਈਆ ਗਾੜੀ ਸੁੱਟ ਗਈ ਸੀ ਨਾ, ਇੰਨੀ ਕਿ ਮੈਂ ਕਿਹਾ ਉਹਨੇ ਪੱਗ ਲੈ ਆਉਣੀ ਸੀ।
ਆਹ ਵੀ ਬਣਾ ਕੇ ਰੱਖੀ ਉਹਨੇ। ਆਹੋ ਗੱਲਾਂ ਦੇ ਵਿੱਚ ਹੀ ਇਹ ਗੱਲਾਂ ਦੇ ਕੜਾਹ ਬਣਾਈ ਜਾਂਦੀਆਂ ਵਾ।
ਗੱਲਾਂ ਤੇ ਬੜੀਆਂ ਕਰਦੀ ਆਹ, ਤਲਾਕ ਕਰ ਲੋ, ਫਲਾਣ ਕਰ ਲੋ, ਉਦਣ ਕਈ ਕੁਛ ਕਰਦੀ। ਮੈਂ ਹੈਗੀ ਮੰਮੀ ਮੈਂ ਹੈਗੀ ਇੱਥੇ ਸੀਗੀ, ਮੈਂ ਆਇਆਂ ਦੀ ਇੱਜ਼ਤ ਕੀਤੀ, ਮੈਂ ਕਿਹਾ ਚੱਲ ਕੋਈ ਨਹੀਂ, ਨਹੀਂ ਤੇ ਇਹਨੂੰ ਮੈਂ ਦੱਸ ਤੇ ਦਿੰਦੀ ਇਹਨੂੰ ਵੀ ਤਲਾਕ ਕਿੱਦਾਂ ਹੁੰਦੇ ਆ।
ਨਹੀਂ ਮੈਂ ਤਾਂ ਆਖਿਆ ਸੀ, ਮੈਂ ਕਿਹਾ ਕਰ ਲਓ ਤਲਾਕ ਕਰਨਾ ਤੇ ਬੇਸ਼ੱਕ ਕਰ ਲਓ। ਆਹੋ ਹੂੰ ਨਾਲ ਜੋ ਲੈ ਕੇ ਆ ਗਈ ਸੀ ਉਹਨੂੰ।
ਮੇਰਾ ਭਾਵੇਂ ਹੁੰਦਾ ਚਾਹੇ ਨਾ ਹੁੰਦਾ, ਇਹਦਾ ਤੇ ਫਿਰ ਮੈਂ ਕਰਾ ਦਿੰਦੀ ਪ੍ਰਾਹੁਣੇ ਨੂੰ ਸਭ ਕੁਝ ਦੱਸ ਕੇ ਵੀ ਇਹ ਕੀ ਕੁਛ ਕਰਦੀ ਆ ਕੇ ਇੱਥੇ।
ਉਹ ਉਹ ਮੈਂ ਤਾਂ ਇਹ ਤਲਾਕ ਐਵੇਂ ਹੋ ਜਾਂਦੇ। ਤਲਾਕ ਦੀ ਗੱਲ ਸੁਣ ਲਾ, ਮੈਂ ਗਈ ਰਸੋਈ ਦੇ ਵਿੱਚ ਤੇ ਆ ਮਹਾਰਾਣੀ ਜਿਹੜੀ ਘਰ ਬੈਠੀ ਆ ਸਾਡੀ, ਆਂਦੀ ਮੰਮੀ ਰੋਟੀ ਖਾ ਲਾ।
ਹੂੰ।
ਮੈਂ ਕਿਹਾ ਮੈਂ ਰੋਟੀ ਮੇਰੀ ਨਹੀਂ ਪਕਾਉਣੀ ਤੂੰ। ਮੈਂ ਮੈਂ ਕਹਿ ਤਾ ਮੈਂ ਮੈਂ ਆਪੇ ਪਕਾ ਕੇ ਖਾ ਲਾਂਗੀ, ਜਦੋਂ ਮੈਨੂੰ ਭੁੱਖ ਲੱਗੇ ਮੈਂ ਪਕਾ ਲਾਂਗੀ।
ਕਹਿ ਦੇਣਾ ਸੀ ਤੂੰ, ਕਹਿ ਮੈਂ ਆਪੇ ਪਕਾ ਲੂੰਗੀ।
ਇਹ ਇਹ ਕਿੱਦਾਂ ਦੀ ਗੱਲ ਮੰਮੀ ਹੋ ਗਈ? ਮੈਂ ਕਿਹਾ ਵੀ ਗੱਲ ਜਿ- ਜਿੱਦਾਂ ਦੀ ਤੁਸੀਂ ਕਰ ਛੜੀ ਆ ਨਾ, ਬਹੁਤ ਸੋਹਣੀ ਕਰ ਛੜੀ ਆ ਤੁਸੀਂ।
ਕਹਿਣਾ ਸੀ ਹੈਗੇ ਮੇਰੇ ਹੱਥ ਨਾਲ ਪਕਾ ਲੂੰਗੀ ਮੈਂ।
ਮੇਰੇ ਹੱਥ ਮੈਂ ਚੰਗੇ ਭਲੇ ਹੈਗੇ, ਮੈਂ ਪਕਾ ਲੂੰਗੀ।
ਆਹ ਤੁਹਾਡੀਆਂ ਰੋਟੀਆਂ ਤੇ ਨਹੀਂ ਆਈ ਮੈਂ।
ਆਹ ਮੈਨੂੰ ਤਾਂ ਲੱਗਦਾ ਫੋਨ ਕਦੇ ਇਹਨੇ ਇਹਦੀ ਭਤੀਹ ਨੂੰ ਕੀਤਾ ਵਾ।
ਤੇ ਇਹਨਾਂ ਦੀਆਂ ਮਿਹਰਬਾਨੀਆਂ ਵਾ ਮੰਮੀ, ਹੋਰ ਕਿਹਦੀਆਂ ਵਾ?
ਆਹ। ਤੇ ਮੈਂ ਤਾਂ ਨਹੀਂ ਉਦਣ ਦੇ ਦੋਵੇਂ ਖਵਾਏ, ਨਾ ਕੁੜੀ ਮੁੰਡੇ ਨੂੰ ਖਵਾਇਆ ਤੇ ਨਾ ਮੈਂ ਹੁਣ ਇਹਨੂੰ।
ਜਣੇ ਖਣੇ ਦੇ ਨੰਬਰ ਰੱਖ ਸਕਦੇ ਆ ਤੇ ਉਹਨਾਂ ਨੂੰ ਸੱਦ ਲੈਂਦੇ ਆ, ਕਦੀ ਸੱਸ ਦਾ ਚੁੱਕ ਲਿਆ, ਕਦੀ ਉਹ ਉਹਨਾਂ ਨੂੰ ਕਰਤਾ।
ਆਹ।
ਇਹੋ ਹੀ ਡੇ ਸਭ ਕੁਛ ਕਰਨ। ਤੇ ਕੋਈ ਗੱਲ ਨਹੀਂ, ਉਦਣ ਤੇ
ਨਹੀਂ ਭੈ ਭੈਣ ਨੂੰ ਛੱਡ ਕੇ ਤੇ ਵੇਖ ਲਾ ਹਨੇ ਅੱਗੇ ਕੀ ਕੋ ਕਰਨ ਦੇ ਨੇ ਪਹਿਲਾਂ ਇਹ।
ਉਦਣ ਤੇ ਮੈਂ ਉਹਨਾਂ ਸਾਹਮਣੇ ਮੰਮੀ ਕੋਈ ਨਹੀਂ, ਮੈਂ ਕੀਤੀ ਰਹੀ ਆ ਚੁੱਪ।
ਆਹ।
ਹੁਣ ਇਹਨੂੰ ਮੈਂ ਦੱਸ ਕੇ ਜਾਨੀ ਆ ਨਾ।
ਤੂੰ ਦੱਸਣਾ ਕਿਹਨੂੰ, ਉਹ ਤੇ ਪੇਕੇ ਜਾ ਵੜੀ ਆ ਤੇ ਮੈਂ ਦੱਸਣਾ ਕਿਹਨੂੰ?
ਪੇਕੇ ਗਈ ਆ।
ਆਹੋ, ਦੋਵੇਂ ਜੀ ਗਏ ਸੀ ਕਿਤੇ ਤੇ ਉਹਨੂੰ ਛੱਡ ਆਇਆ ਵਾ। ਮੈਂ ਇਹੋ ਆਂਦੀ ਮੈਂ ਰਹਿਣਾ ਵਾ।
ਤੇ ਤੈਨੂੰ ਪੁੱਛਿਆ ਹੀ ਨਹੀਂ ਵੀ ਰਹਿਣਾ ਵਾ ਕਿ ਨਹੀਂ?
ਨਾ, ਮੈਨੂੰ ਕੋਈ ਪਤਾ ਹੀ ਨਹੀਂ। ਮੈਂ ਤਾਂ ਇੱਥੇ ਘਰ ਆਉਂਦੇ ਨੂੰ ਪੁੱਛਿਆ, ਮੈਂ ਕਿਹਾ ਰੁਪਿੰਦਰ ਇਹ, ਉਹ ਆਂਦੀ ਮੈਂ ਰਹਿਣਾ ਵਾ ਚਾਰ ਦਿਨ ਇਹ।
ਤੇ ਮੰਮੀ ਇਹੋ ਕੋਈ ਤੇ ਚਾਹੁੰਦੇ ਸੀ ਇਹ, ਇਹੋ ਹੀ ਤੇ ਚਾਹੁੰਦੇ ਸੀ ਵੀ ਅਸੀਂ ਬਸ ਕੁੜੀ ਵੀ ਨਾ ਇੱਥੇ ਵੜੇ ਤੇ ਤੂੰ ਵੀ ਅੱਡ ਬਾਰੀ ਹੋਵੇਂ ਤੇ ਅਸੀਂ ਜਿੱਧਰ ਨੂੰ ਮੂੰਹ ਚੁੱਕ ਕੇ ਤੇ ਤੁਰ ਪਈਏ।
ਆਹ। ਅਜੇ ਆਂਦੇ ਹਿੱਸ
ਰੈ ਵਾਗਾ ਹੁਣ ਹੋ ਗਈਆਂ ਵਾ।
ਅਜੇ ਹਿੱਸਿਆਂ ਨੂੰ ਰੋਂਦੇ ਈ, ਫਿਰ ਹਿੱਸਾ ਕੱਢ ਦਿੰਦੀਆਂ ਨੇ ਆਪਣਾ ਤੇ ਕੱਢੀਏ ਨਾ ਤਾਂ ਰੋਈਏ ਇਹਨਾਂ ਦੀ ਜਾਣ ਨੂੰ ਅਸੀਂ।
ਆਹ ਅਜੇ ਕਹਿੰਦੇ ਆ ਵੀ ਹਿੱਸਾ ਲੈ ਗਈ ਆ, ਉਹ ਕਰ ਲਿਆ, ਜੇ ਕਰ ਲਿਆ, ਤੇ ਫਿਰ ਇਹੋ ਕੋਈ ਇਹਨਾਂ ਕਰਤੂਤਾਂ ਦਾ ਕਰਕੇ ਹੀ ਹਿੱਸਾ ਕੱਢਿਆ ਵਾ।
ਆਹ। ਆਹ।
ਤੇ ਆਜ ਮੈਨੂੰ ਤੇ ਲੱਗਦਾ ਵਾ ਵੀ ਜੇ ਇਹਨਾਂ ਦਾ ਇਹੋ ਹਾਲ ਆ ਨਾ, ਤੇ ਜਿਹੜੀ ਇਹਨਾਂ ਕੋਲ ਹੈਗੀ ਆ ਨਾ, ਇਹਨਾਂ ਨੇ ਉਹ ਵੀ ਖਵਾ ਬਹਿਣੀ ਆ।
ਨਹੀਂ, ਪੈਲੀ ਤੇ ਮੇਰੇ ਨਾਂ ਹੀ ਆ ਨਾ, ਲੱਲਣ ਫਿਰ ਫਿਰ ਸਭ ਕੁਛ ਇੱਥੋਂ।
ਆਹ। ਇਹ ਨਹੀਂ ਨਾ ਸੋਚਦੇ।
ਆਹ, ਮੈਂ ਤੇ ਆਉਂਦੇ ਨੂੰ ਪੁੱਛਿਆ ਸੀ, ਮੈਂ ਕਿਹਾ ਤੂੰ ਇਕੱਲਾ ਆ ਗਿਆ ਵਾ ਤੇ ਰੁਪਿੰਦਰ ਕਿੱਥੇ ਆ? ਆਹ ਉਹਨੇ ਰਹਿਣਾ ਵਾ ਉੱਥੇ ਇਹ ਚਾਰ ਦਿਨ। ਤੇ ਮੈਂ ਕਿਹਾ ਮੈਂ ਉਹ ਤੇ ਕੁੜੀ ਆਉਣ ਲੱਗੀ ਆ ਤੇ ਤੂੰ, ਮੈਂ ਕਿਹਾ ਉਹਦੀ ਉਹਨੂੰ ਉੱਥੇ ਛੱਡ ਆਇਆ ਮੈਂ ਤੂੰ।
ਉਹਨਾਂ ਨੂੰ ਕੀ ਲੱਗੇ ਕੁੜੀ ਦੇ ਨਾਲ, ਉਹ ਤੇ ਅੱਗੇ ਗਲੋਂ ਲਾਉਣਾ ਚਾਹੁੰਦੇ ਸੀ। ਤੇ ਬਾਕੀ ਮੰਮੀ ਤੂੰ ਕੀਤੀ ਸੀ ਉਹਨਾਂ ਗੱਲ ਪੱਗ ਦੀ?
ਮੈਂ ਨਹੀਂ ਪੱਗ ਵੱਲੋਂ ਭੈਣੇ ਕੀਤੀ ਗੱਲ, ਉਹ ਤੇ ਫਿਰ ਸਿਰ ਦੇ ਵਾਲਾਂ ਨੂੰ ਪਿਆ ਮੇਰਿਆਂ ਨੂੰ।
ਕਿਉਂ, ਕੀ ਆਂਦਾ ਸੀ?
ਨਾ ਆਂਦਾ ਜਦੋਂ ਹਿੱਸੇ ਕੱਢ ਕੇ ਲੈ ਗਏ ਤੇ ਪੱਗ ਕਾਹਦੀ ਬਣਦੀ ਆ?
ਤੇ ਕਹਿਣਾ ਜੇ ਤੇਰੇ ਕੋਲ ਹਿੱਸਾ ਹੈਗਾ ਹੀ ਆ, ਤੇਰੇ ਕੋਲ ਕਿਹੜਾ ਹੈ ਨਹੀਂ
ਨਾ। ਨਹੀਂ, ਮੈਂ ਤਾਂ ਫਿਰ ਆਖਿਆ, ਮੈਂ ਕਿਹਾ ਜਿਹੜੀ ਮੇਰੇ ਜਿਹੜੀ ਮੇ- ਹੈ ਤੇ ਮੇਰੇ ਨਾਂ ਹੀ ਆ ਨਾ ਪੈਲੀ ਸਾਰੀ।
ਆ। ਆਹੋ।
ਫਿਰ ਮੈਂ ਕਿਹਾ ਬਾਕੀ ਵੀ ਲੱਲੀ ਮੇਰੇ ਕੋਲ, ਉਹ ਵੀ ਮੈਂ ਕਿਹਾ ਤੇਰੇ ਸ਼ਰੀਕਾਂ ਨੂੰ ਦੇ ਕੇ ਜਾਊਂ ਸਾਰੀ ਇਹ ਦੇਖ ਤੇ।
ਇਹਨਾਂ ਕਰਤੂਤਾਂ ਦਾ ਕਰਕੇ ਨਾ ਅੱਗੇ ਇੱਥੋਂ ਤੱਕ ਪਹੁੰਚੇ ਆਏ।
ਨਾ।
ਤੇ ਜੇ ਇਸ ਗੱਲ ਤੇ ਆਏ ਨਾ, ਤੇ ਜਿਹੜੀ ਰਹਿੰਦੀ ਹੈ ਨਾ, ਤੇ ਉਹ ਵੀ ਮੈਨੂੰ ਲੱਗਦਾ ਵੀ ਇਹਨਾਂ ਥੱਲਿਓਂ ਕਢਾਉਣੀ ਪੈਣੀ ਆ।
ਕਢਾਉਣੀ ਪੈਣੀ ਹੈ ਜੇ ਤੇ ਇਸ ਤਰ੍ਹਾਂ ਕਰਦੇ ਰਹੇ ਤੇ।
ਫੇਰ ਹੀ ਇਹਨਾਂ ਨੂੰ ਠੰਡ ਪੈਣੀ ਜਦੋਂ ਭੁੱਖੇ ਮਰਨਗੇ।
ਆਹੋ। ਉਹਨੂੰ ਵੀ ਫੇਰ ਹੀ ਪਤਾ ਲੱਗਣਾ ਮਾਸਟਰਾਣੀ ਨੂੰ।
ਤੇ ਜੇ ਉਦਾਂ ਹੀ ਕਹਿ ਦਿੰਦਾ ਵੀ ਚੱਲ ਕੋਈ ਨਹੀਂ ਮੰਮੀ, ਪੱਗ ਵਾ, ਕੋਈ ਗੱਲ ਨਹੀਂ, ਅਸੀਂ ਜਾਵਾਂਗੇ, ਅਸੀਂ ਚਾਵਾਂ ਨਾਲ ਖੜਾਂਗੇ, ਤੇ ਫਿਰ ਇੰਨੇ ਚ ਕੀ ਭਲਾ।
ਆਹ। ਨਹੀਂ, ਘਰ ਘਰ ਪੱਗਾਂ ਪਈਆਂ ਬਥੇਰੀਆਂ, ਇੱਕ ਦੇ ਦੀ ਉਥੋਂ ਕੱਢ ਕੇ। ਮੈਂ ਕਿਉਂ ਦੇ ਦਾਂ ਮੈਂ ਇੱਕ ਕੱਢ ਕੇ ਉੱਥੋਂ ਪੱਗ ਪਾ ਪੱਗ ਖੜ ਜਾਂ, ਤੈਨੂੰ ਸ਼ਰਮ ਨਾ ਆਊਗੀ?
ਬੱਲੇ ਬੱਲੇ, ਮੇਰਾ ਮੁੰਡਾ ਇਹਨਾਂ ਦੀਆਂ ਪੱਗਾਂ ਤੇ ਆਇਆ ਕਿ ਆਹ।
ਨਾ। ਮੈਂ ਕਿਹਾ ਲੋਕੀ ਟੁੰਬਾਂ ਪਾ ਪਾ ਕੇ ਆਉਂਦੇ, ਤੂੰ ਇੱਕ ਪੱਗ ਲੈ ਕੇ ਦੌੜ ਜਾਏਂਗਾ ਉੱਥੇ ਹੀ।
ਇੰਨਾ ਨਹੀਂ ਨਾ ਪਤਾ ਇਹਦੇ ਇਰਾਦੇ ਖਰੇ ਕੱਲੀ ਪੱਗ ਨਾਲ ਹੀ ਸਰ ਜਾਣਾ।
ਨਾ। ਨਾ ਚੱਲ ਬਹਿ, ਮੈਂ ਹੁਣ ਆਉਂਦੀ ਹਾਂ, ਚਾਹ ਬਣਾ ਕੇ ਲਿਆਵਾਂ ਘੁੱਟ।
ਚੱਲ ਮੰਮੀ ਤੂੰ ਕਿੱਥੇ ਚਾਹ ਬਣਾਉਣੀ ਆ, ਚੱਲ ਮੈਂ ਹੀ ਬਣਾਉਣੀ ਆ ਚਾਹ, ਨਾਲੇ ਤੂੰ ਵੀ ਪੀਵੀਂ ਤੇ ਨਾਲੇ ਮੈਂ ਵੀ ਪੀਊਂਗੀ।
ਲੈ ਮੰਮੀ, ਚਾਹ ਬਣਾਉਣੀ ਆ ਮੈਂ।
ਹੂੰ।
ਤੂੰ ਕਰ ਲਾ ਹੋਰ ਜੇ ਕੋਈ ਕਰਨ ਵਾਲਾ ਵਾ ਤੇ।
ਚੱਲ ਮੈਂ ਬਣਾ ਦਿੰਦੀ ਆ ਚਾਹ, ਤੁਹਾਨੂੰ ਘੁੱਟ ਪੀ ਲਓ ਤੇ ਉਹਦੇ।
ਨਹੀਂ ਕੋਈ ਨਹੀਂ, ਚਾਹ ਤੇ ਮੈਂ ਚੱਲ ਬਣਾ ਹੀ ਲੈਣੀ ਸੀ।
ਚੱਲ ਫਿਰ ਬਣਾ ਲਾ ਤੂੰ ਤੇ ਮੈਂ ਫਿਰ ਉਹ ਕੱਪੜੇ ਮਸ਼ੀਨ ਚੋਂ ਕੱਢਾਂ ਬਾਹਰ ਜਿਹੜੇ ਦੋ ਹੋ ਗਏ ਨੇ।
ਕੱਢ ਆਓ ਤੁਸੀਂ, ਕੋਈ ਨਹੀਂ ਮੈਂ ਬਣਾ ਲੈਣੀ ਆ, ਚਾਹ ਹੀ ਬਣਾਉਣੀ ਘੁੱਟ। ਦੱਸ ਉਹਨੂੰ ਇਹ ਨਹੀਂ ਪਤਾ ਵੀ ਜਿਹੜੀ ਚਲ ਗਈ ਆ ਵੀ ਆਹ ਇੰਨਾ ਕੰਮ ਮੰਮੀ ਨੇ ਭਲਾ ਕਿੱਦਾਂ ਕਰਨਾ, ਕਿੰਨਾ ਵੇਖ ਖਲਾਰਾ ਪਿਆ ਵਾ। ਚੱਲ ਕੋਈ ਨਹੀਂ, ਆਈ ਤੇ ਹੁਣ ਹੈਗੀ ਆ, ਚੁੱਕ ਦਿੰਨੀ ਆ ਲਾਗੋਂ ਵਿਚਾਰੀ ਨੂੰ, ਕੱਪੜੇ ਧੋ ਲਏ ਉਹਨਾਂ ਚਿਰ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ
ਅੱਜ ਆਪੇ ਚਾਹ ਬਣਾਉਣ ਡਈ, ਮੰਮੀ ਕਿੱਥੇ ਆ?
ਵੇ ਭਰਾਵਾ, ਮੰਮੀ ਤੇ ਕੱਪੜੇ ਕੱਢਣ ਗਈ ਆ ਤੇ ਤੈਨੂੰ ਨਹੀਂ ਪਤਾ ਵੀ ਜੇ ਉਹਨੂੰ ਮੈਂ ਨਾਲ ਲੈ ਕੇ ਗਿਆ ਤਾਂ ਉਹਨੂੰ ਮੈਂ ਨਾਲ ਹੀ ਲੈ ਕੇ ਆਵਾਂ। ਮੰਮੀ ਕੋਈ ਇੰਨਾ ਕੰਮ ਕੀਤਾ ਜਾਂਦਾ ਵਾ?
ਤੇ ਅੱਗੇ ਕਿਹੜਾ ਉਹ ਕਿਤੇ ਰੋਜ਼ ਤੁਰੀ ਆ, ਕਿਤੇ ਸੱਤਾਂ ਅੱਠਾਂ ਮਹੀਨਿਆਂ ਬਾਅਦ ਤੇ ਗਈ ਆ।
ਤੇ ਜੇ ਸੱਤਾਂ ਅੱਠਾਂ ਮਹੀਨਿਆਂ ਬਾਅਦ ਗਈ ਆ ਤੇ ਉਹਨੇ ਉੱਥੇ ਹੀ ਰਹਿ ਪੈਣਾ ਸੀਗਾ? ਪੈੜਾ ਪਾ ਕੇ ਬਹਿ ਜੇ ਹੁਣ ਪੱਕਾ ਹੀ ਉੱਥੇ ਫਿਰ ਵੀ ਸੱਤਾਂ ਅੱਠਾਂ ਮਹੀਨਿਆਂ ਬਾਅਦ ਗਈ।
ਉਹ ਤੂੰ ਕਿਤੇ ਸੁਲਾ ਸਫਾਈ ਨਾਲ ਵੀ ਆ ਜਾ ਕਰ ਕਿ ਜਾਂ ਹੁਣ ਇੱਥੇ ਕਪੱਤ ਪਾ ਕੇ ਜਾਣਾ ਹੁੰਦਾ ਵਾ।
ਵੇ ਅਜੇ ਮੈਂ ਆਈ ਆ ਤੇ ਤੂੰ ਲੜਨ ਵੀ ਡੈ ਪਿਆ ਵਾ ਮੇਰੇ ਨਾਲ।
ਓਏ ਆਈ ਤੇ ਹੈਗੀ ਆ ਤੇ ਤੂੰ ਹੀ ਗਾੜੀਓ ਕਹਿ ਵੀ ਚੱਲ ਕੋਈ ਗੱਲ ਨਹੀਂ, ਜੇ ਚਲ ਗਈ ਆ ਉੱਥੇ ਤੇ ਰਹਿ ਦੋ ਦਿਨ।
ਕੋਈ ਸੁੱਖ ਨਹੀਂ, ਕੋਈ ਸਾਂਦ ਨਹੀਂ, ਕੋਈ ਮੁੰਡੇ ਦਾ ਨਹੀਂ, ਕੋਈ ਕਾਹੇ ਦਾ ਨਹੀਂ, ਤੂੰ ਤੇ ਸੜ ਹੀ ਗਿਆ ਵਾ ਵੀ ਆ ਕਾਤੋਂ ਗਈ ਏ।
ਆਹ ਤੇ ਮੁੰਡੇ ਨੂੰ ਲਿਆਂਦਾ ਨੀ ਨਾਲ ਹੁਣ?
ਮੁੰਡੇ ਨੂੰ ਮੈਂ ਕੀ ਲਿਆਉਣਾ ਸੀ? ਆਹੋ ਕਰਤੂਤਾਂ ਜਾ ਕੇ ਮੁੰਡੇ ਨੇ ਦੱਸਣੀਆਂ ਸੀ ਵੀ ਮਾਮਾ ਆਹ ਕੁਛ ਕਰਦਾ ਉੱਥੇ।
ਤੇ ਉਹਨੇ ਤੇ ਫਿਰ ਸੱਚਾਈ ਦੱਸਣੀ ਆ ਜਾ ਕੇ।
ਉਹੀ ਤੇ ਮੈਂ ਕਹਿਣ ਡਈ ਵੀ ਸੱਚਾਈ ਅਗਲੇ ਨੇ ਦੱਸਣੀ ਆ ਵੀ ਜਦੋਂ ਤੁਸੀਂ ਏਦਾਂ ਕਰਨਾ ਵਾ ਤੇ ਫੇਰ ਅਗਲੇ ਨੇ ਤੇ ਜਾ ਕੇ ਦੱਸਣਾ ਹੀ ਆ।
ਨਹੀਂ ਹੁਣ ਮਾਤਾ ਗਈ ਆ ਕੱਪੜੇ ਕੱਢਣ।
ਕੱਪੜੇ ਕੱਢਣ ਗਈ ਆ। ਜੇ ਕਵੇ ਤੇ ਘੁੱਟ ਚਾਹ ਪੀ ਲੈਣੀ, ਜੇ ਕਵੇ ਤੇ ਚੱਲ ਜਾਂਦੀ ਆ, ਜੇ ਨਹੀਂ ਚੰਗੀ ਲੱਗਣ ਡਈ।
ਉਹ ਮੈਂ ਤੇ ਕਿਹਾ ਹੀ ਨਹੀਂ ਵੀ ਤੂੰ ਚੱਲ ਜਾ ਇੱਥੋਂ,
ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ ਕਿਤੇ।
ਐਵੇਂ ਉਹ ਗੱਲ। ਨਹੀਂ ਤੇ ਜੇ ਪੱਗ ਬਣਾਉਣੀ ਸੀ ਉਹਨੂੰ ਤੇ ਤੂੰ ਸਾਨੂੰ ਦੋ ਚਾਰ ਦਿਨ ਗੇਤਾ ਦੱਸਦੀ ਹੈਂ, ਤੂੰ ਸਿੱਧੀ ਪੱਗ ਲੈਣ ਆ ਗਈ ਆ, ਨਾ ਇੱਥੇ ਕੋਈ ਗੱਲ ਤੇ ਨਾ ਕੋਈ ਬਾਤ।
ਮੈਂ ਨੀ ਪੱਗ ਲੈਣ ਆਈ, ਜਿਹਨੂੰ ਬੜੀ ਚੰਗੀ ਮੰਨਦੇ ਨਾ ਤੁਸੀਂ ਵੀ ਉਹ ਚੰਗੀ ਬੜੀ ਮਾਸੀ ਸਾਡੀ, ਉਹਨੇ ਘੱਲਿਆ ਹੀ ਮੈਨੂੰ ਵੀ ਜਾ ਕੇ ਤੇ ਪੱਗ ਲੈ ਕੇ ਆ।
ਤੇ ਉਹਨੇ ਘੱਲਿਆ ਵਾ ਤੇ ਤੂੰ ਫੋਨ ਕਰ ਦਿੰਦੀ ਕਿ ਉਹ ਇਦਾਂ ਕਹਿਣ ਡਈ ਆ ਤੇ ਪੱਗ ਦਾ ਇੰਤਜ਼ਾਮ ਕਰੋ ਤੁਸੀਂ।
ਤੇ ਕੋਈ ਗੱਲ ਨਹੀਂ, ਤੇਰੇ ਕੋਲ ਕਿਹੜਾ ਨੰਬਰ ਹੈ ਨਹੀਂ, ਤੂੰ ਕਰ ਲਾ ਉਹਨੂੰ ਫੋਨ, ਪੁੱਛ ਲਾ ਕਰਕੇ।
ਲੈ ਦੱਸ, ਤੂੰ ਕਰ ਲੈ ਫੋਨ ਇਹ।
ਨਾਲੇ ਪਤਾ ਲੱਗ ਜੂਗਾ ਤੈਨੂੰ ਵੀ ਮੈਂ ਉਦਾਂ ਤਾਂ ਨਹੀਂ ਆਈ ਕਿਤੇ ਲੈਣ। ਅੱਗੋਂ ਪਿੱਛੋਂ ਤੂੰ ਫੋਨ ਕਰ ਲੈਣਾ, ਹੁਣ ਵੀ ਫੋਨ ਕਰਕੇ ਪੁੱਛ ਵੀ।
ਤੇ ਕੋਈ ਗੱਲ ਨਹੀਂ, ਹੁਣ ਅਸੀਂ ਤੂੰ ਸਮਝ ਲੈ ਵੀ ਸਾਨੂੰ ਦੱਸਣੀ ਆਈ ਆ, ਤੇ ਜਦੋਂ ਕਿਤੇ ਸਾਡਾ ਜ਼ੋਰ ਪਊਗਾ ਤੇ ਅਸੀਂ ਬੰਨ ਜਾਂਗੇ ਪੱਗ ਨੂੰ।
ਤੇ ਕੋਈ ਨਹੀਂ ਬੰਨ ਜੋਗੇ ਤੇ ਉਹਨੂੰ ਕਹਿ ਜਿਹੜੀ ਕਹਿਣ ਡਈ ਆ, ਫੋਨ ਕਰਕੇ ਕਹਿ ਦੇ ਵੀ ਮਾਸੀ ਜੇ ਤੁਹਾਡਾ ਜ਼ੋਰ ਪਊਗਾ ਨਾ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾ। ਉਹਨਾਂ ਕੀ ਪਤਾ ਕਿਹਾ ਵੀ ਆ ਕਿ ਨਹੀਂ ਕਿ ਤੂੰ ਆਪਣੇ ਕੋਲੋਂ ਹੀ ਆ ਗਈ।
ਵੀ ਇਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਕੋਲੋਂ ਆ ਗਈ ਆ ਮੈਂ?
ਹਾਂ ਅੱਗੇ ਤੇ ਕਦੀ ਉਹਨਾਂ ਨੇ ਕਿਹਾ ਨਹੀਂ ਵੀ ਗੋਪੀ ਨੂੰ ਪੱਗ ਬੰਨ ਜੋ ਇਹ।
ਤੇ ਮੈਂ ਤਾਂ ਕਹਿਣ ਡਈ ਵੀ ਲਾ ਲਾ ਉਹਨੂੰ ਫੋਨ, ਪੁੱਛ ਲਾ ਉਹਨੂੰ ਲਾ ਕੇ ਜੇ ਨਹੀਂ ਯਕੀਨ ਤੇ।
ਤੇ ਹੁਣ ਤੇ ਨੀ ਗਾ ਪੱਗ ਬੱਝਣੀ, ਸਿੱਧੀ ਗੱਲ ਵਾ, ਨਾ ਮੇਰੇ ਕੋਲ ਕੁਛ ਹੈ ਹੀ ਆ। ਜਦੋਂ ਹਿੱਸੇ ਤੁਸੀਂ ਦੋਵਾਂ ਜਾਣੀਆਂ ਨੇ ਲੈ ਲਏ ਆ ਤੇ ਫਿਰ ਆਪਣੇ ਹਿੱਸਿਆਂ 'ਚੋਂ ਪੈਸੇ ਦਓ ਤੇ ਮੈਂ ਪੱਗ ਲਿਆ ਦਿੰਦਾ ਵਾ।
ਹੁਣ ਤੇ ਅਸੀਂ ਹਿੱਸੇ ਲੱਲੇ ਆ, ਤੇ ਜਦੋਂ ਹਿੱਸੇ ਹੈਗੇ ਸੀ ਹੁੰਦਾ ਤਾਂ ਉਦੋਂ ਵੀ ਨਹੀਂ ਸੀ ਤੇਰੇ ਕੋਲ ਕੱਖ ਵੀ।
ਉਹ ਬਥੇਰਾ ਕਰਦੇ ਰਹੇ ਆ, ਪਰ ਤੂੰ ਨੀ ਕਦਰ ਪਾਉਂਦੀ ਸਾਡੀ।
ਉਦੋਂ ਮੇਰੀਆਂ ਲਿਮਟਾਂ ਲਾਉਣ ਵਾਲੀਆਂ, ਮੇਰਾ ਆਹ ਕਰਨ ਵਾਲਾ, ਮੇਰਾ ਉਹ ਕਰਨ ਵਾਲਾ, ਤੇਰੇ ਕੋਲ ਉਦੋਂ ਵੀ ਕੱਖ ਨਹੀਂ।
ਆਹੋ, ਤੇ ਲਿਮਟਾਂ ਵੀ ਤੇਰੇ ਵਿਆਹ ਤੇ ਚੁੱਕੀਆਂ ਵਾ।
ਮੇਰੇ ਵਿਆਹ ਤੇ ਚੁੱਕੀਆਂ ਤੇ ਤੇਰਾ ਵਿਆਹ ਤਾਂ ਉਦਾਂ ਹੀ ਹੋ ਗਿਆ।
ਆਹ
ਤੇਰੇ ਵਾਰੀ ਤਾਂ ਕੋਈ ਪੈਸਾ ਹੀ ਨਹੀਂ ਲੱਗਾ, ਪੈਸੇ ਤੋਂ ਬਗੈਰ ਹੀ ਹੋ ਗਿਆ ਸੀ।
ਚੱਲ ਕਰੋ ਆਪਣੀਆਂ ਮਰਜ਼ੀਆਂ ਨੇ, ਪੱਗ ਪੁੱਗ ਨੀ ਗਾ ਅੱਜ ਵੱਜਣੀ ਤੇ ਨਾ ਮੇਰੇ ਕੋਲ ਪੈਸਾ ਕੋਈ ਹੈ ਹੀ ਆ। ਨਾਲੇ ਉਹ ਆਜੂਗੀ ਰੁਪਿੰਦਰ ਉਧਰ ਨੂੰ ਤੇ ਅਸੀਂ ਬੰਨ ਆਵਾਂਗੇ ਉੱਥੇ ਜਾ ਕੇ। ਹਾਂ,
ਤੈਨੂੰ ਤੇ ਕਾਲੀ ਕੀੜੀ ਪਈ ਰਹਿਣੀ, ਤੇਰੇ ਕੋਲ ਤੇ ਹੋਣਾ ਹੀ ਕੱਖ ਨਹੀਂ। ਮੇਰੇ ਕੋਲ ਹੈ ਨਹੀਂ ਕੱਖ ਵੀ, ਮੇਰੇ ਕੋਲ ਹੈ ਨਹੀਂ ਕੱਖ ਵੀ। ਆਉਂਦੀ ਆ ਮੰਮੀ ਤੇ ਕਰਦੀ ਆ ਨਾ ਉਹਦੇ ਨਾਲ ਗੱਲ।
ਤੇ ਤੂੰ ਕਿੱਥੇ ਉੱਡ ਚੱਲਿਆ ਵਾ ਹੁਣ?
ਮੈਂ ਕਿੱਥੇ ਉੱਡਣਾ ਵਾ, ਇੱਥੇ ਚੱਲਿਆ ਵਾਂ ਕੰਮ ਹੀ ਕਿਤੇ।
ਹਾਂ, ਹੁਣ ਕੁੜੀ ਆਈ ਤੇ ਹੁਣ ਹੁਣ ਉਧਰ ਚੱਲ ਜਾ ਤੂੰ।
ਕੁੜੀ ਨੂੰ ਮੈਂ ਜੋ ਕਹਿਣਾ ਸੀ ਨਾ ਮਾਤਾ, ਉਹ ਮੈਂ ਕਹਿਤਾ ਵਾ।
ਕੀ ਕਹਿਤਾ ਵਾ ਤੂੰ?
ਉਹਨੂੰ ਮੈਂ ਇਹੋ ਕਿਹਾ ਵਾ ਵੀ ਜਦੋਂ ਜ਼ੋਰ ਪਊਗਾ ਅਸੀਂ ਦੇ ਜਾਂਗੇ ਪੱਗ, ਠੀਕ ਆ ਨਾ? ਮੂੰਹ ਚੁੱਕ ਕੇ ਤੇ ਆ ਗਈ ਆ ਵੀ ਪੱਗ ਬੰਨ ਉਹਨੂੰ।
ਹੱਦ ਹੋ ਗਈ ਤੁਹਾਡੇ ਵਾਲੀ ਕਿਤੇ ਵੀ ਦੇਖਦੇ।
ਹੁਣ ਆਪੇ ਜੋ ਕਹਿਣਾ ਉਹਨੂੰ ਕਹਿ ਦੇ, ਜੋ ਕਹਿਣਾ ਕਹਿ ਦੇ, ਮੈਨੂੰ ਹੁਣ ਕੀ ਪਤਾ।
ਮੈਂ ਕੀ ਕਵਾਂ ਉਹਨੂੰ ਹੁਣ? ਇਹ ਕੋਈ ਜ਼ਿਆਦਾ ਸਿਰ ਤੇ ਚੜ ਗਿਆ ਵਾ, ਕੁੜੀ ਨਾਲ ਕਰਨੀ ਆ ਗੱਲ ਜਾ ਕੇ।
ਆ ਲਓ ਮੰਮੀ ਚਾਹ।
ਚਾਹ ਤੇ ਲੱਲਾਂ ਤੇ ਉਹ ਉੱਡ ਗਿਆ ਫੇਰ ਕਿਸੇ ਪਾਸੇ ਉਹ ਹੁਣ। ਕੀ ਕਹਿ ਕੇ ਗਿਆ ਸੀ ਤੈਨੂੰ?
ਮੈਨੂੰ ਸਵਾਹ ਕਹਿਣਾ ਸੀ, ਬੱਤੀ ਬੱਤੀ ਗੱਲਾਂ ਕਰਕੇ ਗਿਆ ਵਾ ਅਗਲਾ।
ਹੈਂ, ਇਹਨਾਂ ਨੂੰ ਹੈ ਸ਼ਰਮ ਜਾਂ ਮਸਾ ਰਹਿ ਗਈ ਕਿਤੇ ਨਾ ਰਹਿ ਗਈ ਕਿਤੇ ਥੋੜੀ ਬਹੁਤੀ ਕਿਤੇ ਇਹਨਾਂ ਨੂੰ।
ਵਾਹ, ਮੇਰੇ ਕੋ ਹੈ ਨਹੀਂ ਕੱਖ ਵੀ, ਮੇਰੇ ਕੋ ਹੈ ਨਹੀਂ ਕੱਖ ਵੀ। ਇਹੋ ਰੋਣੇ ਇਹਦੇ ਅੱਗੇ ਹੀ, ਇਸੇ ਦੁੱਖੋਂ ਪੈਲੀ ਇਹਦੇ ਕੋ ਕਢਾਈ, ਫੇਰ ਉਹੀ ਰੋਣੇ ਆ ਇਹਦੇ।
ਜਦੋਂ ਕੋਲ ਪੈਲੀ ਤਾਂ ਵੀ ਇਹਦਾ ਇਹੋ ਹਾਲ, ਜੇ ਹੁਣ ਕਢਾ ਲਈ ਤਾਂ ਵੀ ਇਹਦਾ ਉਹੋ ਹਾਲ ਵਾ ਇਹਦਾ।
ਮੇਰੇ ਕੋ ਹੈ ਨਹੀਂ ਕੱਖ ਵੀ, ਜਦੋਂ ਹੋਊਗਾ ਤਾਂ ਤੀਜੇ ਦਿਨ ਤੇ ਤੂੰ ਆ ਜਾਨੀ ਐ।
ਤੀਜੇ ਦਿਨ ਤੁਹਾਡਾ ਚੁੱਕ ਕੇ ਲੈ ਜਾਂਦੀ ਕੋਈ ਤੂੰ।
ਅਕਲ ਹੀ ਹੈ ਨਹੀਂ, ਉਦਾਂ ਹੀ ਬਸ ਸੜਿਆ ਹੀ ਰਹਿੰਦਾ ਚੌਵੀ ਘੰਟੇ ਸੜਿਆ। ਪਹਿਲਾਂ ਮੰਮੀ ਚੰਗਾ ਸੀ, ਆ ਜਦੋਂ ਦੀ ਉਸ ਗਾਤ ਆਈ ਹੈ ਨਾ ਉਦੋਂ ਦਾ ਤੇ ਪਤਾ ਨਹੀਂ ਉਹਨੇ ਕਰ ਹੀ ਕੀ ਛੱਡਿਆ ਵਾ ਇਹਨੂੰ ਕਿਤੇ।
ਆਹ ਤੇ ਜੋ ਨਿੱਕੀ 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 ਗੱਲ ਢਿੱਡ ਚ ਵਾੜਨੀ ਤੇ ਫਿਰ ਉਸ ਤਰ੍ਹਾਂ ਹੀ ਹੋਣਾ ਉਹਨੇ।
ਪਤਾ ਨਹੀਂ ਕਿਉਂ ਨਹੀਂ ਇਹਨਾਂ ਨੂੰ ਮੈਂ ਚੰਗੀ ਲੱਗਦੀ ਹੈਗੀ, ਕਿਉਂ ਐਡੀ ਬੁਰੀ ਲੱਗਦੀ ਇਹਨਾਂ ਨੂੰ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਅਜੇ ਤੇ ਮੈਂ ਚੱਲ ਪਹਿਲਾਂ ਮੇਰਾ ਵਿਆਹ ਹੋਇਆ ਸੀ ਤੇ ਜੇ ਮੈਂ ਅਜੇ ਕੁਵਾਰੀ ਹੁੰਦੀ ਤੇ ਫੇਰ ਇੱਥੇ ਕੀ ਬਣਨਾ ਸੀ ਭਲਾ, ਫੇਰ ਤੇ ਉਦਾਂ ਹੀ ਮੈਨੂੰ ਘਰੋਂ ਕੱਢ ਦਿੰਦੇ ਆ।
ਫਿਰ ਘਰ ਹੀ ਨਾ ਆ ਵੀ ਓਦਾਂ ਕੱਢ ਦਿੰਦੇ ਘਰੋਂ ਫਿਰ।
ਹੱਦ ਹੋ ਗਈ ਇਹਨਾਂ ਵਾਲੀ ਕਿਤੇ।
ਨਹੀਂ ਹੁਣ ਪੱਗ ਦਾ ਹੀ ਰੋਣਾ ਪੈ ਗਿਆ, ਸਾਨੂੰ ਪੱਗ ਬਣਾ ਕੇ ਦੇਣੀ ਪੈਣੀ ਆ। ਦੱਸ ਵੀ ਤੂੰ ਉਹਨਾਂ ਦੇਣੇ ਨੀ ਬਣਾ ਕੇ, ਜੇ ਜੋ ਬਣਦਾ ਤੁਹਾਡਾ ਨਾਨਕਿਆਂ ਦਾ ਹੱਕ ਬਣਦਾ ਦੇਣੇ ਨੀ ਆ।
ਉਹੋ ਜੀ ਉਹ ਸਗਾਤ ਵਾ ਜਿਹਨੇ ਮੈਨੂੰ ਤੋਰਤਾ ਇਹਨੂੰ, ਮੈਨੂੰ ਤੇ ਇਹਦੀ ਕਰਤੂਤ ਦਾ ਪਤਾ ਸੀਗਾ, ਮੈਂ ਤੇ ਆਉਂਦੀ ਨਹੀਂ ਵੀ ਲਿਆ ਕੇ ਤੇ ਬਣਾ ਦੇ ਇੱਥੋਂ ਪੱਗ।
ਆਹੋ, ਨਹੀਂ ਤੇ ਚਾਹੇ ਫਿਰ ਇਹਨੂੰ ਫੋਨ ਕਰ ਦਿੰਦੀ।
ਆਹ ਮਾਮੇ ਦੀ ਹੁੰਦੀ ਪੱਗ, ਮਾਮੇ ਦੀ ਹੁੰਦੀ ਪੱਗ।
ਆਹੋ, ਦੇ ਜਾਂਦਾ ਮਾਮਾ ਜਾ ਕੇ ਲਿਆਉਂਦਾ ਨਾ ਲਿਆਉਂਦਾ ਫਿਰ।
ਇਹਦੇ ਨਾਲ ਮਿੱਠੀਆਂ ਫਿੱਕੀਆਂ ਮਾਰਦੀ ਜੂ ਰਹਿੰਦੀ ਆ ਫੋਨ ਕਰਕੇ, ਕੋਹ ਇਹ ਦੱਸਦਾ ਰਹਿੰਦਾ, ਕੋਹ ਉਹ ਉਧਰੋਂ ਦੱਸਦੀ ਰਹਿੰਦੀ ਆ।
ਆ ਤਾਂ ਤੇ ਭੂਏ ਹੋਏ ਆ ਦੋਵੇਂ ਜੀ।
ਨਾ ਚੱਲ ਕੋਈ ਨਹੀਂ ਮੰਮੀ, ਜਾ ਕੇ ਉਹਨੂੰ ਵੀ ਦੱਸੂਗੀ ਨਾ ਜਿਹੜੀ ਬੜੀ ਇਹਦੀ ਹੇਜਲੀ ਬਣੀ ਆ ਵੀ ਲੈ ਲਾ ਹੁਣ ਪੱਗ ਉਹਦੇ ਕੋਲੋਂ।
ਨਹੀਂ ਕਰਨੀ ਆ ਫੋਨ ਮੈਂ ਵੀ ਉਹਨੂੰ ਜਰਾ ਖਿੱਚਣੀ ਆ ਕੰਨ ਉਹਦੇ ਵੀ, ਤੂੰ ਇਹ- ਇਹਨੂੰ ਜੇ ਫੋਨ ਕੀਤਾ ਤੁਹਾਨੂੰ ਕਰ ਲੈਂਦੀ।
ਆ ਪਈ ਆ ਚਾਹ, ਮੈਂ ਨੀ ਗੀ ਮੈਂ ਜਾਨੀ ਆ, ਦਫਾ ਹੋਵੇ ਜਾ ਕੇ, ਜੇ ਨਹੀਂ ਨਾ ਪੱਗ ਲੈ ਕੇ ਦਿੱਤੀ ਤੇ ਨਾ ਲੈ ਕੇ ਦਵੇ, ਲੈ ਲੂੰਗੀ ਮੈਂ।
ਕੋ ਚਲੋ ਕੋਈ ਨੀ, ਆ ਲੈਣ ਦੇ ਉਹਨੂੰ। ਉਹ ਜਿਹੜੀ ਗਈ ਆ, ਪੇਕੇ ਬੈਠੀ ਆ ਜਾ ਕੇ, ਆਉਂਦੀ ਤੇ ਉਹਦੇ ਨਾਲ ਕਰਨੀ ਆ ਗੱਲ ਚੰਗੀ ਤਰ੍ਹਾਂ ਜਰਾ ਕੁ। ਉਹੋ ਜਿਹਾ ਮੁੰਡਾ ਵਾ, ਕੁੜੀ ਨੂੰ ਨਾਰਾਜ਼ ਕਰਕੇ ਘਲਾਤਾ ਵਾ, ਤੇ ਦੱਸ ਕੀ ਕਰਾਂ ਮੈਂ ਇੱਥੇ ਹੁਣ।